ਇਸ ਭੈਣ ਨੇ ਨਾ ਆਪਣੇ ਘਰ ਵਿੱਚ ਗਰੀਬੀ ਬਹੁਤ ਦੇਖੀ ਹੈ ਅਤੇ ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਦੇਖੋ ਇਸ ਧੀ ਨੇ ਆਪਣੇ ਪਰਿਵਾਰ ਦੀ ਨਾ ਇੱਕ ਜ਼ਿੰਮੇਵਾਰੀ ਸਮਝੀ ਹੈ ਅਤੇ ਦੇਖੋ ਆਪਣੇ ਪਰਿਵਾਰ ਦੇ ਹਾਲਾਤਾਂ ਨੂੰ ਸੈੱਟ ਕਰਨ ਦੇ ਲਈ ਨਾ ਦੇਖੋ ਇਹ ਧੀ ਮਿਹਨਤ ਕਰ ਰਹੀ ਹੈ ਯਾਰ। ਦੇਖੋ ਇਸ ਧੀ ਨੇ ਕਿੱਡੇ ਹੌਸਲੇ ਦੇ ਨਾਲ ਨਾ ਆਪਣਾ ਇੱਕ ਛੋਟਾ ਜਿਹਾ ਰੇਹੜੀ 'ਤੇ ਕੰਮ ਚਲਾਇਆ। ਦੇਖੋ ਯਾਰ ਕਿੱਡਾ ਹੌਸਲਾ ਧੀ ਦਾ। ਇਹਨਾਂ ਧੀਆਂ ਨੂੰ ਕੋਈ ਸ਼ੌਂਕ ਨਹੀਂ ਹੁੰਦਾ ਇੱਦਾਂ ਦੇ ਕੰਮ ਕਰਨਾ, ਬਸ ਘਰ ਦੀਆਂ ਮਜਬੂਰੀਆਂ ਨੂੰ ਸਮਝ ਕੇ ਨਾ ਇਸ ਧੀ ਨੇ ਨਾ ਆਪਣਾ ਗੁਜ਼ਾਰਾ ਚਲਾਉਣ ਦੇ ਲਈ ਦੇਖੋ ਇਹਦਾ ਹੱਕ ਦੀ ਮਿਹਨਤ ਕਰ ਰਹੀ ਹੈ ਯਾਰ। ਧੀਆਂ ਵੀ ਬਈ ਆਪਣੇ ਪਰਿਵਾਰ ਦੇ ਲਈ ਨਾ ਸੋਚਦੀਆਂ ਹੁੰਦੀਆਂ ਨੇ ਅਤੇ ਫਿਕਰ ਕਰਦੀਆਂ ਹੁੰਦੀਆਂ ਨੇ ਯਾਰ। ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਨ ਦੇ ਲਈ ਹਿੰਮਤ ਰੱਖਦੀਆਂ ਨੇ, ਪਰ ਮਿਹਨਤ ਕਰਕੇ ਕਰਦੀਆਂ ਨੇ ਪੂਰੇ। ਹਿੰਮਤ ਦੇਖੋ ਇਸ ਕੁੜੀ ਦੀ, ਜਦੋਂ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਸੀ ਨਾ, ਤਾਂ ਦੇਖੋ ਯਾਰ ਕਿੰਨੀ ਹਿੰਮਤ ਦੇ ਨਾਲ ਆਪਣਾ ਕੰਮ ਰੋੜਿਆ ਯਾਰ। ਇਹਨੂੰ ਕਹਿੰਦੇ ਆ ਬਈ ਵਿਸ਼ਵਾਸ ਅਤੇ ਭਰੋਸਾ ਰੱਖਣਾ ਅਤੇ ਹੌਸਲਾ ਨਹੀਂ ਹਾਰਨਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।